ਮੇਰਾ ਨਾਮ ਗੁਰਿੰਦਰ ਸਿੰਘ ਵਰਪਾਲ ਹੈ ਜੀ। ਅੱਜ ਬਹੁਤ ਵੱਡਾ ਦੁੱਖ ਹੋਇਆ ਜਿਹੜਾ ਬਾਪੂ ਜਗੀਰ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਤੇ ਸੱਚਖੰਡ ਦੇ ਚਰਨ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਅੱਜ ਹਰ ਇੱਕ ਦਾ ਅੱਖਾਂ ਨਮ ਸਨ, ਕਿਉਂ ਐਡਾ ਵੱਡਾ ਘਾਟਾ ਜੋ ਕਦੀ ਵੀ ਨਹੀਂ ਪੂਰਾ ਹੋ ਸਕਦਾ ਜਿਹੜਾ ਪੈ ਗਿਆ। ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ, ਉਸ ਤੋਂ ਪਹਿਲਾਂ ਸਰਪੰਚ ਵੀ ਰਹੇ ਨੇ ਪਿੰਡ ਦੇ, ਜਿਹੜੇ ਬਹੁਤ ਵੱਡੇ ਕਾਰਜ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬਾਪੂ ਜੀ ਜਿੱਥੇ ਵੀ ਲੱਤ ਗੱਡ ਦਿੰਦੇ ਠੋਕ ਕੇ ਗੱਡ ਕੇ ਕਰ ਦਿੰਦੇ ਸੀ ਕੰਮ। ਅੱਜ ਵੀ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਸਾਡੇ ਭੈਣ ਭਰਾ ਸਭ ਅੱਖਾਂ ਮਤਲਬ ਨਮਕ ਲੈ ਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਅੱਜ ਬਾਪੂ ਜੀ ਸੰਸਕਾਰ ਕਰਕੇ ਤੁਹਾਨੂੰ ਗੁਰਦੁਆਰਾ ਸਾਹਿਬ ਆਏ ਨੇ, ਇੱਥੇ ਐਲਾਨੀਆਂ ਤੇ ਪਾਠ ਹੋ ਰਹੇ ਨੇ।
ਬਹੁਤ ਦੁਖਦਾਈ ਕੱਲ੍ਹ ਘਟਨਾ ਜਿਹੜੀ ਵਾਪਰੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਹ ਜਗੀਰ ਸਿੰਘ ਜੀ ਵਰਪਾਲ ਸਾਹਿਬ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ, ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਅਚਾਨਕ ਪਰਿਵਾਰ ਨੂੰ, ਸਾਰੇ ਸਾਥੀਆਂ ਨੂੰ ਵਿਛੋੜਾ ਦੇ ਗਏ ਤੇ ਬਹੁਤ ਗਹਿਰਾ ਦੁੱਖ ਹੋਇਆ। ਮੈਂ ਸਮਝਦਾ ਜਿੱਥੇ ਪਰਿਵਾਰ ਨੂੰ, ਪਾਰਟੀ ਨੂੰ, ਇਲਾਕੇ ਨੂੰ, ਨਗਰ ਨੂੰ, ਪਿੰਡ ਨੂੰ ਉਹਨਾਂ ਦਾ ਘਾਟਾ ਪਿਆ, ਤੇ ਖਾਸ ਕਰਕੇ ਮੈਨੂੰ ਬਹੁਤ ਜ਼ਿਆਦਾ ਨਿੱਜੀ ਪਿਆ, ਕਿਉਂਕਿ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਦੇਣ ਔਰ ਥਿਰ ਬਣ ਕੇ ਖੜੇ ਰਹੇ ਸਾਰੀ ਉਮਰ ਹੀ ਇੱਕ ਲੱਤ 'ਤੇ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ। ਇਸ ਲਈ ਉਹਨਾਂ ਦਾ ਜਿੰਨਾ ਵੀ ਦੁੱਖ ਜਿਹੜਾ ਮਹਿਸੂਸ ਹੋਇਆ, ਮੈਂ ਸਮਝਦਾ ਬਹੁਤ ਬਰਦਾਸ਼ਤ ਕਰਨ ਤੋਂ ਬਾਹਰ ਹੈ, ਪਰ ਭਾਣਾ ਮੰਨਣਾ ਪੈਂਦਾ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਥੀਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਉਹਨਾਂ ਨੂੰ ਯਾਦ ਰੱਖੇਗਾ। ਦਾਸ ਜਿੰਨਾ ਚਿਰ ਓਨਾ ਚਿਰ ਸਾਰੇ ਪਰਿਵਾਰ ਦੇ ਨਾਲ ਤਾਲਮੇਲ ਹੋ ਰਹੂਗਾ, ਤਾਂ ਜੋ ਉਹਨਾਂ ਦੀਆਂ ਸੇਵਾਵਾਂ ਨੇ ਲੋਕ ਯਾਦ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੇਖੋ ਜੀ, ਮੈਂ ਸਰਵਨ ਸਿੰਘ, ਆਜ਼ਾਦ ਕਿਸਾਨ ਸੰਘ ਦੇ ਪ੍ਰਧਾਨ ਆ। ਪਿੰਡ ਮੇਰਾ ਵਰਪਾਲ, ਸਾਡੇ ਤਾਇਆ ਜੀ ਲੱਗਦੇ ਸੀ। ਅਸੀਂ ਬਚਪਨ ਤੋਂ ਬਹੁਤ ਨਜ਼ਦੀਕ ਹੀ ਜਾਣਦੇ ਹਾਂ, ਜਿਸ ਤਰ੍ਹਾਂ ਮਾਂ ਪਿਓ ਦਾ ਰਿਸ਼ਤਾ ਹੁੰਦਾ ਨਾ, ਸਾਡਾ ਬਹੁਤ ਪ੍ਰੇਮ ਰਿਹਾ। ਅਸੀਂ ਦੁੱਧ ਚੋਂਦੇ ਰਹੇ ਹਾਂ, ਸਾਡਾ ਡੈਡੀ ਨਾਲ ਬਹੁਤ ਪ੍ਰੇਮ ਸੀ। ਪਰ ਜੋ ਸਾਡੇ ਪਿੰਡ ਨੂੰ ਇਸ ਚੀਜ਼ ਦਾ ਘਾਟਾ ਪਿਆ, ਉਹ ਕਦੇ ਪੂਰਾ ਨਹੀਂ ਹੋ ਸਕਦਾ। ਪਰ ਚਲੋ, ਜੋ ਸੱਦੇ ਉੱਠੇ ਨਾਨਕਾ, ਜਿਹਨੇ ਹਰ ਇੱਕ ਨੇ ਆਇਆ ਉਹਨੇ ਜਾਣਾ। ਪਰ ਜੋ ਕਮੀਆਂ ਰਹਿ ਗਈਆਂ, ਉਹ ਅਸੀਂ ਨੇ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ, ਸਿਆਸਤ ਵਿੱਚ ਆ ਕੇ ਆਪਣਾ ਕੋਈ ਯੋਗਦਾਨ ਪਾਉਣ। ਜੋ ਕਾਰਜ ਬਾਪੂ ਕੋਲ ਰਹਿ ਗਿਆ, ਉਹ ਇਹਨਾਂ ਦਾ ਪਰਿਵਾਰ ਗਾਂਹ ਪੁੱਤ ਪੋਤਰੇ ਪੂਰਾ ਕਰਨ। ਅਸੀਂ ਤੇ ਇੰਨੀ ਬੇਨਤੀ ਕਰਦੇ ਵੀ ਮਹਾਰਾਜ ਇਹਨਾਂ ਨੂੰ ਸਵਰਗਾਂ 'ਚ ਵਾਸਾ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਜਾਣਦੇ ਹੋ ਕਿ ਬਾਪੂ ਜਗੀਰ ਸਿੰਘ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ, ਮੌਜੂਦਾ ਪ੍ਰਧਾਨ ਪੱਤੀ ਦੇ ਕੀ ਗੁਰਦੁਆਰਾ ਸਾਹਿਬ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸੰਸਾਰ ਦੇ ਵਿੱਚ ਜਨਮ ਲਿਆ ਅਤੇ ਸੇਵਾ ਕਰਤ ਹੋਏ ਨੇ ਕਾਮੀ ਤਿਸ ਕੋ ਹੋਤ ਪ੍ਰਭ ਸੁਆਮੀ। ਸੇਵਾ ਕਰਦੇ ਆਇਆ ਪਤਾ ਲੱਗਦਾ ਕਿ ਉਹਨਾਂ ਦੇ ਪੜਦਾਦਾ ਜੀ ਵੀ ਜਿਹੜੇ ਭਾਈ ਸ਼ਮਸ਼ੇਰ ਸਿੰਘ ਸਨ, ਬੜੇ ਵਿਦਵਾਨ ਸਨ, ਬਹੁਤ ਸੁਲਝੇ ਹੋਏ ਆਤਮਾ ਸੀ ਉਹਨਾਂ ਦੀ। ਅੰਸ਼ ਬੰਸ ਦੇ ਵਿੱਚੋਂ ਉਹਨਾਂ ਨੇ ਇੱਥੇ ਜਨਮ ਲੈ ਕੇ ਤੇ ਜੋ ਸੇਵਾਵਾਂ ਨਿਭਾਈਆਂ ਨੇ, ਇਸ ਗੁਰਦੁਆਰਾ ਸਾਹਿਬ ਦਾ ਸਾਰਾ ਉਹਨਾਂ ਦਾ ਹੱਥੀਂ ਸਾਰਾ ਕਰਮ ਹੋਇਆ। ਅਤੇ ਸ਼ਹੀਦ ਬਾਬਾ ਬਚਾਉਣਾ ਸਾਹਿਬ, ਸ਼ਹੀਦ ਬਾਬਾ ਜੰਡ ਸਾਹਿਬ, ਉਹਨਾਂ ਦੇ ਸਥਾਨਾਂ ਤੇ ਆਪ ਤਨ ਮਨ ਧਨ ਕਰਕੇ ਸੇਵਾਵਾਂ ਨਿਭਾਈਆਂ। ਸੇਵਾ ਨਿਭਾਉਂਦਿਆਂ ਹੋਇਆਂ ਸ਼੍ਰੋਮਣੀ ਕਮੇਟੀ ਵਿੱਚ ਵੀ ਜੋ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ, ਮੈਂਬਰ ਹੁੰਦਿਆਂ ਹੋਇਆਂ ਵੀ ਤੇ ਸਾਬਕਾ ਹੁੰਦਿਆਂ ਹੋਇਆਂ ਵੀ, ਆਪ ਜਿੱਥੇ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਕੰਮ ਚੱਲਦਾ ਸੀ, ਪਿਆਰ ਦੇ ਨਾਲ ਸੇਵਾਵਾਂ ਨਿਭਾਉਂਦਿਆਂ ਹੋਇਆਂ ਹੱਥ ਜੋੜ ਕੇ ਵੀ ਗਰੀਬ ਤੋਂ ਗਰੀਬ ਵੀ ਕੋਈ ਆਇਆ, ਕਿਸੇ ਪਿੰਡ ਦਾ ਵੀ ਆਇਆ, ਨਹੀਂ ਵੀ ਜਾਣਦੇ ਸਨ, ਉਹਨਾਂ ਨੂੰ ਵੀ ਆਉਂਦਿਆਂ ਨੇ ਜੀ ਆਇਆਂ ਹੋਇਆਂ ਜਲ ਪਾਣੀ ਪੁੱਛ ਕੇ ਬੜੇ ਪਿਆਰ ਦੇ ਨਾਲ ਪੁੱਛਦੇ, ਆਓ ਕਿੱਧਰ ਆਏ ਜੋ, ਤੇ ਸਾਰਿਆਂ ਨੂੰ ਉਹਨਾਂ ਦੀਆਂ ਦੁੱਖ ਸੁੱਖ ਸੁਣਦਿਆਂ ਹੋਇਆਂ ਹਰ ਦਾ ਕੰਮ ਆਪ ਜਾ ਕੇ ਕਰਾਉਂਦੇ ਰਹੇ ਤੇ ਆਪ ਪਹੁੰਚ ਕੇ ਜਿੱਥੇ ਵੀ ਪਹੁੰਚਣਾ ਹੁੰਦਾ ਸੀ ਉੱਥੇ ਜਾ ਕੇ ਉਹਨਾਂ ਦਾ ਕੰਮ ਕਰਵਾ ਕੇ ਤਕਰੀਬਨ ਸੈਂਕੜੇ ਦੇ ਹਿਸਾਬ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਇੱਥੋਂ ਪਿੰਡ ਦੇ ਮੁਲਾਜ਼ਮ, ਹੋਰ ਪਿੰਡਾਂ ਦੇ ਮੁਲਾਜ਼ਮ ਉਹਨਾਂ ਨੂੰ ਮੁਲਾਜ਼ਮ ਰਖਵਾਇਆ ਹੈ। ਪਾਠੀ ਸਾਹਿਬਾਨਾਂ ਨੂੰ ਆਪ ਜਾ ਕੇ ਉਹਨਾਂ ਨੇ ਰਖਵਾਇਆ, ਗ੍ਰੰਥੀ ਸਾਹਿਬਾਂ ਨੂੰ, ਭਾਵ ਹੋਰ ਸੇਵਾਦਾਰਾਂ ਨੂੰ, ਕਿੰਨੇ ਉਹਨਾਂ ਨੇ ਸੇਵਾਦਾਰ ਲਵਾਏ, ਸੈਂਕੜੇ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ 'ਚ ਲਵਾ ਕੇ ਰੋਟੀ ਤੇ ਲਵਾਇਆ ਹੈ। ਤੇ ਜਿਹੜੇ ਜਿਹੜੇ ਰੋਟੀ ਤੇ ਲਵਾਉਂਦੇ ਨੇ, ਆਪ ਜਾਣਦੇ ਹੋ ਕਿ ਭਾਵ ਪਾਤਸ਼ਾਹ ਰਹਿਮਤਾਂ ਕਰਨ ਉਹਨਾਂ ਨੂੰ, ਜਿਹੜਾ ਸਤਿਗੁਰ ਪਾਤਸ਼ਾਹ ਦੇ ਬਚਨ ਹਨ ਕਿ ਆਪਣੇ ਸੇਵਾ ਕਰਦਿਆਂ ਹੋਇਆਂ ਪਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਧਾ ਦੇ ਵਾਕਾਂ ਨੂੰ ਸਾਕਾਰ ਕਰਦਿਆਂ ਹੋਇਆਂ ਆਪਣੀ ਜ਼ਿੰਦਗੀ ਦੇ ਪੰਜ ਭੌਤਿਕ ਸਰੀਰ ਨੂੰ ਤਿਆਗਦਿਆਂ ਹੋਇਆਂ ਇਸ ਸੰਸਾਰ ਤੋਂ ਅਲਵਿਦਾ ਹੋ ਗਏ ਨੇ। ਪਾਤਸ਼ਾਹ ਰਹਿਮਤਾਂ ਕਰਨ, ਉਹਨਾਂ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ, ਆਵਾਗਮਨ ਤੋਂ ਬਚਾਉਣ, ਪਰਿਵਾਰ ਦੇ ਵਿੱਚ ਏਕਤਾ, ਇਤਫਾਕ, ਸੁਖੀ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਦੁਖਦਾਈ ਸਮਾਂ, ਇਸ ਸਮੇਂ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਬਾਪੂ ਜਗੀਰ ਸਿੰਘ ਜੀ ਵਰਪਾਲ, ਜੋ ਕੱਲ੍ਹ ਸੱਤ ਤਰੀਕ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ, ਜਿੱਥੇ ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਉੱਥੇ ਇਲਾਕੇ ਅਤੇ ਨਗਰ ਦੀ ਸੰਗਤ ਨੂੰ ਵੀ ਇਹ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਜਿਨ੍ਹਾਂ ਦਾ ਸਤਿਕਾਰ ਵੱਖ-ਵੱਖ ਇਲਾਕੇ ਦੇ ਵਿੱਚ ਸੰਗਤ ਜਿਹੜੀ ਉਹ ਕਰ ਰਹੀ। ਅੱਜ ਤੁਸੀਂ ਇਸ ਇਕੱਠ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕੁ ਉਹ ਲੋਕਾਂ ਦੇ ਵਾਸਤੇ, ਸੰਗਤ ਵਾਸਤੇ ਹਰਮਨ ਪਿਆਰੇ ਸਨ ਤੇ ਮਾਣ ਸਤਿਕਾਰ ਸੰਗਤ ਕਰਦੀ ਸੀ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ। ਮਰਹੂਮ M L A Malkit Singh ji A R ਸਾਹਿਬ, ਉਹਨਾਂ ਦੇ ਸੁਪੁੱਤਰ ਵੀਰ ਸੰਦੀਪ ਸਿੰਘ ਜੀ ਏ ਆਰ ਸਾਹਿਬ ਉਹ ਪਹੁੰਚੇ ਨੇ। ਸਾਡੇ ਨਗਰ ਦੇ ਪੰਚ ਸਰਪੰਚ ਅਮਨਦੀਪ ਸਿੰਘ ਜੀ ਲਾਲੀ ਸਾਬਕਾ ਸਰਪੰਚ, ਵੀਰ ਸਰਦੂਲ ਸਿੰਘ ਜੀ ਮੌਜੂਦਾ ਸਰਪੰਚ, ਵੀਰ ਕੁਲਦੀਪ ਸਿੰਘ ਜੀ ਪ੍ਰੀਤ ਮੌਜੂਦਾ ਸਰਪੰਚ, ਔਰ ਜਿੰਨੇ ਵੀ ਪੰਚ ਨੇ ਵੀਰ ਗੁਰਜੰਟ ਸਿੰਘ, ਜਸਵੀਰ ਸਿੰਘ, ਵੀਰ ਗੁਰਿੰਦਰ ਸਿੰਘ ਸਾਡੇ ਸ਼ਬਦਈ ਜਥੇ ਦੇ ਆਗੂ ਨੇ, ਉਹ ਵੀ ਇੱਥੇ ਜਿਹੜੇ ਆ ਉਹ ਪਹੁੰਚੇ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ। ਜਿੱਥੇ ਇਲਾਕੇ ਦੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਆਣ ਕੇ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉੱਥੇ ਸਾਰੇ ਇਲਾਕੇ ਨੇ ਵੀ ਇਸ ਮੌਤ ਦਾ ਜਿਹੜਾ ਬਹੁਤ ਵੱਡਾ ਦੁੱਖ ਮਨਾਇਆ ਹੈ। ਸੋਲਾਂ ਤਰੀਕ ਵਾਲੇ ਦਿਨ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ ਵਿਖੇ ਜਿਹੜੀ ਆ ਉਹ ਅੰਤਮ ਅਰਦਾਸ ਹੋਣੀ ਹੈ ਬਾਪੂ ਜੀ ਦੀ। ਸਾਰੇ ਪਰਿਵਾਰ ਭਾਜੀ ਗੁਰਸਾਹਿਬ ਸਿੰਘ, ਵੀਰ ਗੁਰਜੀਤ ਸਿੰਘ, ਵੀਰ ਸਰਬਜੀਤ ਸਿੰਘ ਜੀ ਰਿੰਕੂ, ਵੀਰ ਮੁਲਖਜੀਤ ਸਿੰਘ ਜੀ ਐਮ ਡੀ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ, ਵੀਰ ਅਮਨਦੀਪ ਸਿੰਘ ਜੀ ਰੀਟਾ ਆਪਣਾ ਪਿੰਡ ਸੁਪਰ ਮਾਰਟਸ ਵਾਲੇ ਜਿਨ੍ਹਾਂ ਦਾ ਮਾਲ ਹੈ, ਅਤੇ ਸਾਡੇ ਸਾਬਕਾ ਸਰਪੰਚ ਭਾਜੀ ਗੁਰਦਤਾਰ ਸਿੰਘ ਜੀ ਯੂ ਐਸ ਏ, ਉਹਨਾਂ ਦੇ ਵੱਲੋਂ ਜਿਹੜੀ ਆ ਉਹ ਸਾਰੀ ਸੰਗਤ ਨੂੰ ਇਹ ਹੱਥ ਜੋੜ ਕੇ ਸਨਮਰ ਬੇਨਤੀ ਕੀਤੀ ਜਾਂਦੀ ਹੈ ਕਿ ਸੋਲਾਂ ਤਰੀਕ ਦਿਨ ਐਤਵਾਰ ਨੂੰ ਸਾਰੇ ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਉਹ ਬਾਪੂ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਤੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।